ਨਮਾਦਾਂ ਦੀ ਸਾਰੀ ਹੀ ਸੰਗਤ ਜਿਹੜੀ ਇੰਨੀ ਗਰਮੀ ਦੇ ਵਿੱਚ ਇੱਥੇ ਕਿਰਪਾ ਕਰ ਰਹੇ ਹੋ, ਸਾਰਿਆਂ ਨੂੰ ਮੈਂ ਦਿਲੋਂ ਜੀ ਆਇਆਂ ਆਖਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸ਼ੱਕ ਸਮਾਂ ਬਹੁਤ ਮੁਸ਼ਕਲ ਚੱਲ ਰਿਹਾ ਹੈ ਮੌਸਮ ਦੇ ਹਿਸਾਬ ਨਾਲ, ਪਰ ਜਿਹੜੀ ਸਾਡੇ ਦਿਲਾਂ 'ਚ ਗਰਮੀ ਹੈ, ਤਪਸ਼ ਹੈ, ਉਸ ਤਪਸ਼ ਦੇ ਲਈ ਸਾਨੂੰ ਇਹ ਗਰਮੀਆਂ ਝੱਲਣੀਆਂ ਪੈਣਗੀਆਂ। ਕਈ ਗਰਮੀਆਂ, ਕਈ ਸਰਦੀਆਂ ਆਪਾਂ ਸਾਰਿਆਂ ਨੇ ਝੱਲੀਆਂ ਨੇ ਤੇ ਪਤਾ ਨਹੀਂ ਹਕੂਮਤ ਦੇ ਜੋ ਲੱਛਣ ਨੇ, ਸ਼ਾਇਦ ਹੋਰ ਵੀ ਝੱਲਣੀਆਂ ਪੈਣ। ਪਰ ਅੱਜ ਇੱਕ ਗੱਲ ਮੈਂ ਜ਼ਰੂਰ ਆਪਣੇ ਭਰਾਵਾਂ ਨਾਲ, ਖਾਸ ਕਰ ਬੱਚਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਆਪਾਂ ਨੂੰ ਪਤਾ ਹੀ ਲੱਗ ਗਿਆ ਕਿ ਜਿਹੜੀਆਂ ਧਿਰਾਂ ਪੰਜਾਬ ਤੇ ਸਿੱਖ ਕੌਮ ਦੋਹਾਂ ਨੂੰ ਹੀ ਲੰਬੇ ਸਮੇਂ ਤੋਂ ਨਕਾਰਦੀਆਂ ਆ ਰਹੀਆਂ ਨੇ, ਕੁੱਟਦੀਆਂ ਆ ਰਹੀਆਂ ਨੇ, ਲੁੱਟਦੀਆਂ ਆ ਰਹੀਆਂ ਨੇ, ਉਹਨਾਂ ਨੂੰ ਆਪਾਂ ਛੱਡਾਂਗੇ ਕਦੋਂ? ਇਹ ਸਵਾਲ ਹੈ ਇੱਕ। ਮੈਨੂੰ ਯਾਦ ਆਉਂਦਾ ਹੈ, ਜਦੋਂ ਮੈਂ ਇਤਿਹਾਸ ਨੂੰ ਆਪਣੇ ਮਨ ਦੇ ਉੱਤੇ ਲੈ ਕੇ ਆਉਣਾ, 1978 ਦਾ ਵਰ੍ਹਾ, ਜਿੱਥੋਂ ਤੁਹਾਡੀ ਹਕੂਮਤ ਦੇ ਨਾਲ ਸਿੱਧੀ ਲੜਾਈ ਸ਼ੁਰੂ ਹੋਈ ਹੈ।
ਹੌਲੀ ਬੋਲ ਭਾਈ।
ਜਾਂ ਰਜਿੰਦਰ ਸਾਹਿਬ ਤੂੰ ਆ ਜਾ, ਮੈਂ ਉੱਧਰ ਚਲਾ ਜਾਂਦਾ। ਯਾਰ, ਹਜੇ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਆਪਾਂ ਜਿਹੜੇ ਬੰਦੇ ਇੰਨੀ ਗਰਮੀ 'ਚ ਬੈਠੇ ਨੇ, ਉਹ ਕਿਸੇ ਕੰਮ ਵਾਸਤੇ ਆਏ ਨੇ। 1978 'ਚ ਆਹ ਜਿਹੜਾ ਮਰ ਗਿਆ ਪਿਛਲੇ ਸਾਲ ਪ੍ਰਕਾਸ਼ ਸਿੰਘ ਬਾਦਲ, ਆਹ ਚੀਫ ਮਿਨਿਸਟਰ ਸੀ। ਤੁਸੀਂ ਗੂਗਲ 'ਚੋਂ ਅੱਜ ਹੀ ਕੱਢ ਕੇ ਹੁਣ ਬੈਠੇ ਬੈਠੇ ਵੀ ਕੱਢ ਸਕਦੇ ਹੋ, ਤੁਹਾਨੂੰ ਪਤਾ ਇਸ ਗੱਲ ਦਾ। 1978 'ਚ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਚੀਫ ਮਿਨਿਸਟਰ ਹੈ। 13 ਸਿੱਖਾਂ ਦਾ ਕਤਲ ਹੋਇਆ ਹੈ ਅੰਮ੍ਰਿਤਸਰ ਸ਼ਹਿਰ 'ਚ, ਤੇ ਚਿੱਟੇ ਦਿਨ, ਕੋਈ ਰਾਤ ਨਹੀਂ ਸੀਗੀ, ਦਿਨ ਸੀਗਾ। ਕੀ ਕਰ ਰਹੇ ਸੀਗੇ? ਬੈਠੇ ਸਤਨਾਮ ਵਾਹਿਗੁਰੂ ਕਰ ਰਹੇ ਸੀਗੇ। ਉਹਨਾਂ ਦੀ ਇੱਕ ਮੰਗ ਹੈ ਵੀ ਆਹ ਕਿਤਾਬ ਜਿਹੜੀ ਹੈ, ਇਹ ਕਿਤਾਬ ਬੈਨ ਹੋਣੀ ਚਾਹੀਦੀ ਹੈ, ਇਹ ਮੰਗ ਸੀ। ਅਰਦਾਸ ਕਰਕੇ ਕੌਣ ਤੋਰ ਰਿਹਾ ਹੈ? ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਅਰਦਾਸ ਕਰਕੇ ਤੋਰ ਰਹੇ ਨੇ। ਜਥਾ ਲੈ ਕੇ ਜਾ ਰਹੇ ਨੇ ਭਾਈ ਫੌਜਾ ਸਿੰਘ। ਸਤਨਾਮ ਵਾਹਿਗੁਰੂ ਹੋਈ ਹੈ, ਵਿਸਾਖੀ ਵਾਲਾ ਦਿਨ ਹੈ, ਜਾ ਕੇ ਉੱਥੇ ਬਹਿ ਗਏ ਨੇ, ਬੈਠ ਕੇ ਸਤਨਾਮ ਵਾਹਿਗੁਰੂ ਕਰਨ ਲੱਗ ਗਏ ਨੇ ਵੀ ਸਾਡੀ ਮੰਗ ਪੂਰੀ ਕਰੋ, ਉਹ ਕਿਤਾਬ ਜਿਹੜੀ ਹੈ ਅਵਤਾਰ ਬਾਣੀ, ਉਹਨੂੰ ਬੈਨ ਕਰ ਦਿਓ। ਅੱਜ ਉਹ ਬੈਨ ਹੋ ਗਈ, ਪਰ ਉਸ ਟਾਈਮ ਦੀ ਮੈਂ ਗੱਲ ਕਰਦਾ।
ਅੰਦਰੋਂ ਗੋਲੀ ਚੱਲੀ ਹੈ, 13 ਬੰਦੇ ਸ਼ਹੀਦ ਹੋ ਗਏ ਨੇ, ਸੜਕ ਤੇ ਪਏ ਨੇ। ਰਾਜ ਪ੍ਰਕਾਸ਼ ਸਿੰਘ ਬਾਦਲ ਦਾ ਹੈ। ਇੱਕ ਵੀ ਬੰਦੇ ਨੂੰ 1 ਘੰਟੇ ਦੀ ਸਜ਼ਾ ਨਹੀਂ ਹੋਈ। ਅੱਜ 47ਵਾਂ ਸਾਲ ਚੱਲ ਰਿਹਾ ਹੈ। ਤੁਹਾਡੇ ਹੱਥ ਖਾਲੀ ਨੇ, ਤੁਸੀਂ ਤਾਂ ਦੇਖਦੇ ਹੋ, ਤੁਹਾਨੂੰ ਇਨਸਾਫ ਦੇ ਨਾਮ ਤੇ ਕੋਈ ਚੀਜ਼ ਨਹੀਂ ਲੱਭਦੀ। ਪ੍ਰਕਾਸ਼ ਸਿੰਘ ਬਾਦਲ ਚੁੱਪ। ਪਰ ਉਸ ਤੋਂ ਬਾਅਦ ਤਿੰਨ ਵਾਰ ਫੇਰ ਪੰਜਾਬ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਚੀਫ ਮਿਨਿਸਟਰ ਬਣਾਇਆ। ਕਿਉਂ? ਇਹ ਤੁਸੀਂ ਆਪਣੇ ਆਪ ਤੇ ਸਵਾਲ ਕਰੋ। ਤੁਹਾਡੇ ਤੋਂ ਵੱਡੇ ਨੇ ਜਿਹੜੇ, ਉਹਨਾਂ ਨੂੰ ਪੁੱਛੋ, ਮਾਵਾਂ ਭੈਣਾਂ ਨੂੰ ਸਮਝਾਓ ਵੀ ਆਹ ਸਾਡੇ ਨਾਲ ਵਾਪਰਿਆ ਹੈ। ਉਸ ਤੋਂ ਅੱਗੇ ਆ ਜਾਓ। ਇਹ ਤਾਂ ਸੀਗੇ ਜਿਹਨੂੰ ਅਕਾਲੀ ਕਹਿੰਦੇ ਨੇ, ਮੈਂ ਕਦੇ ਅਕਾਲੀ ਨਹੀਂ ਕਿਹਾ ਅੱਜ ਤੱਕ, ਬਾਦਲ ਦਲੀਏ। ਉਹ ਇੱਕ ਗਰੁੱਪ ਬਣ ਗਿਆ ਹੁਣ। ਅਕਾਲੀ ਦਲ ਤਾਂ ਇੱਕ ਸੋਚ ਹੈ। ਅਕਾਲੀ ਫੂਲਾ ਸਿੰਘ ਜੀ ਉਹਦੀ ਨੁਮਾਇੰਦਗੀ, ਉਸ ਸੋਚ ਦੀ ਸਾਡੇ ਟਾਈਮਾਂ ਦੇ ਵਿੱਚ ਨੁਮਾਇੰਦਗੀ ਕਰਦੇ ਨੇ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਿਹਾ ਸੀ ਵੀ ਸਰਦਾਰਾ ਗਲਤੀ ਕੀਤੀ ਹੈ, ਜਥੇਦਾਰ ਮੈਂ ਆ, ਇੱਥੇ ਆ ਕੇ ਖੜ੍ਹ ਜਾ, ਤੇਰੇ ਕੋਰੜੇ ਪੈਣਗੇ। ਉਹ ਅਕਾਲੀ ਸੋਚ ਹੈ ਜਿਹੜੀ ਕਿਸੇ ਦੇ ਨਾਲ ਧੱਕਾ ਨਹੀਂ ਕਰਦੀ ਤੇ ਕਿਸੇ ਨਾਲ ਧੱਕਾ ਹੋਣ ਨਹੀਂ ਦਿੰਦੀ ਤੇ ਨਾ ਸਹਿੰਦੀ ਹੈ। 78 ਤੋਂ ਬਾਅਦ 81 ਤੇ ਸਿੱਧਾ ਆ ਜਾਓ। 81 ਚ ਕਾਂਗਰਸ ਦੀ ਸਰਕਾਰ ਹੈ, ਦਰਬਾਰਾ ਸਿੰਘ ਚੀਫ ਮਿਨਿਸਟਰ ਹੈ। ਤੁਹਾਡੇ ਪੰਜਾਬ ਸੂਬੇ ਦੇ ਪਾਣੀਆਂ ਦਾ ਕੇਸ ਸੁਪਰੀਮ ਕੋਰਟ ਤੇ ਅਖੀਰਲੀ ਤਰੀਕ ਤੇ ਹੈ। ਅਗਲੀ ਤਰੀਕ 2 ਮਹੀਨੇ ਨੂੰ ਪੈ ਜੇ, 4 ਮਹੀਨੇ ਨੂੰ ਪੈ ਜੇ, ਤੁਹਾਡੇ ਹੱਕ 'ਚ ਫੈਸਲਾ ਹੋ ਰਿਹਾ ਹੈ 1981 'ਚ। ਇੰਦਰਾ ਗਾਂਧੀ ਕਹਿੰਦੀ ਹੈ, ਦਰਬਾਰਾ ਸਿੰਘ ਤੂੰ ਚੀਫ ਮਿਨਿਸਟਰ ਹੈ, ਪਾਰਟੀ ਤੇਰੀ ਤੇ ਮੇਰੀ ਇੱਕ ਹੈ, ਮੈਂ ਤੇਰੇ ਤੋਂ ਬਹੁਤ ਉੱਪਰ ਹਾਂ, ਇਸੇ ਵਕਤ ਜਾਓ, ਆਪਣੇ ਵਕੀਲਾਂ ਨੂੰ ਭੇਜੋ, ਪੰਜਾਬ ਦਾ ਕੇਸ ਵਾਪਸ ਲੈ ਲਓ, ਪਾਣੀ ਪੰਜਾਬ ਨੂੰ ਮਿਲ ਜਾਣਾ ਹੈ। ਕਾਂਗਰਸ ਨੇ ਹਰਿਆਣੇ 'ਚ ਵੀ ਇਲੈਕਸ਼ਨ ਲੜਨੀ ਹੈ, ਰਾਜਸਥਾਨ 'ਚ ਵੀ ਇਲੈਕਸ਼ਨ ਲੜਨੀ ਹੈ, ਦਿੱਲੀ ਨੂੰ ਵੀ ਪਾਣੀ ਜਾ ਰਿਹਾ ਹੈ, ਉੱਥੇ ਵੀ ਇਲੈਕਸ਼ਨ ਲੜਨੀ ਹੈ, ਅਸੀਂ ਇਲੈਕਸ਼ਨਾਂ ਹਾਰ ਜਾਂਗੇ, ਇਸ ਕਰਕੇ ਤੁਹਾਡੇ ਪਾਣੀਆਂ ਦਾ ਹੱਕ 81 'ਚ ਕਾਂਗਰਸ ਨੇ ਖੋਹ ਲਿਆ। ਇਹ ਸਾਰਾ ਕੁਝ ਦੇਖੋ ਗੂਗਲ 'ਚੋਂ। ਬਾਅਦ 'ਚ ਉਹਨਾਂ ਲੋਕਾਂ ਨੇ ਮੋਰਚੇ ਲਾਏ ਜ਼ਰੂਰ, ਨਹਿਰਾਂ ਵੀ ਪੱਟਣ ਦੀ ਕੋਸ਼ਿਸ਼ ਕੀਤੀ ਤੁਹਾਡੀ ਕਪੂਰੀ ਦੇ ਕੋਲ, ਤੁਹਾਡੇ ਉਧਰਲੇ ਸਾਈਡ ਤੇ ਕਪੂਰੀ ਹੈ, ਚਲੋ ਪੰਜਾਬ ਨੂੰ ਪਤਾ ਹੈ। ਉਹ ਟਾਈਮ ਲੰਘਾ, ਕੇਸ ਵਾਪਸ ਹੋ ਗਿਆ। ਅੱਜ ਤੱਕ, ਅੱਜ 43ਵਾਂ ਸਾਲ ਚੱਲ ਰਿਹਾ ਹੈ, ਅੱਧੀ ਸਦੀ ਬੀਤ ਗਈ ਹੈ, ਤੁਹਾਡੇ ਪਾਣੀਆਂ ਦੀ ਗੱਲ ਫਿਰ ਦੁਬਾਰਾ ਕਦੇ ਚੱਲੀ ਹੋਈ ਨਹੀਂ। ਤੁਹਾਡੇ ਹੱਕ 'ਚ ਨਹੀਂ ਚੱਲੀ, ਤੁਹਾਡੇ ਵਿਰੋਧ 'ਚ ਭਾਵੇਂ ਚੱਲੀ ਹੋਵੇ। ਪੰਜਾਬ ਦੀ ਮੈਂ ਗੱਲ ਕਰਦਾ, ਖੇਤੀ ਕਿੱਥੋਂ ਕਰ ਲਓਗੇ?
ਕਿੰਨੇ ਕੁ ਟਿਊਬਵੈੱਲ ਚਲਾ ਲਓਗੇ? ਕਿੰਨੇ ਕੁ ਬੋਰ ਡੂੰਘੇ ਕਰ ਲਓਗੇ? ਆਖਰ ਹਰ ਚੀਜ਼ ਦੀ ਇੱਕ ਹੱਦ ਹੈ। ਅੱਜ ਤੀਜੀ ਤਹਿ ਚੋਂ ਪਾਣੀ ਕੱਢ ਰਹੇ ਹੋ, ਪਹਿਲੀ ਖਤਮ ਹੋ ਗਈ, ਦੂਜੀ ਖਤਮ ਹੋ ਗਈ, ਤੀਜੀ ਤਹਿ ਤੋਂ ਕੱਢ ਰਹੇ ਹੋ। ਜੇ ਕੱਲ੍ਹ ਸਮਰਸੀਬਲ ਕਹਿਣ ਸਤਿ ਸ੍ਰੀ ਅਕਾਲ ਭਾਈ, ਅੱਗੇ ਆ ਗਿਆ ਪੱਥਰ, ਹੁਣ ਅਸੀਂ ਪਾਣੀ ਨਹੀਂ ਕੱਢ ਸਕਦੇ, ਫਿਰ ਕੀ ਕਰੋਗੇ? ਕਿਤੇ ਤਾਂ 20 ਫੁੱਟ ਤੁਹਾਡਾ ਖੂਹ ਸੀਗਾ, 30 ਫੁੱਟ ਵਾਲਾ ਤੁਹਾਨੂੰ ਲੱਗਦਾ ਸੀ ਬੜਾ ਬੜਾ ਬਈ ਭਾਈ ਡੂੰਘਾ, ਕੀ ਕਰੀਏ ਹੁਣ, ਹੁਣ ਤਾਂ ਖਿੱਚੇ ਨਹੀਂ ਜਾਂਦੇ। ਉਹ 20 ਫੁੱਟ ਵਾਲਾ ਅੱਜ 600 ਫੁੱਟ ਤੇ, 400 ਫੁੱਟ ਤੇ, 600 ਤੇ ਚਲਾ ਗਿਆ। ਕੀ ਕਰਾਂਗੇ? ਕੌਣ ਕਰੂਗਾ ਜੇ ਅਸੀਂ ਨਹੀਂ ਕਰਾਂਗੇ ਤਾਂ? ਅੱਗੇ ਆ ਗਿਆ 84, ਸਭ ਤੋਂ ਉੱਪਰਲਾ ਕੰਮ। ਕੌਮ ਨੂੰ ਦਿਖਾਤਾ ਵੀ ਜੇ ਸਾਨੂੰ ਲੋੜ ਪਈ ਅਸੀਂ ਟੈਂਕਾਂ ਤੋਪਾਂ ਨਾਲ ਤੁਹਾਡਾ ਦਰਬਾਰ ਸਾਹਿਬ ਢਾਹ ਦਿਆਂਗੇ, ਤੇ ਢਾਇਆ। ਉੱਥੇ ਹੀ ਖੜ੍ਹਾ ਕੰਮ। 84 ਤੋਂ 94 ਤੱਕ ਸਿੱਖਾਂ ਦੇ ਮੁੰਡਿਆਂ ਦਾ ਝੂਠੇ ਪੁਲਿਸ ਮੁਕਾਬਲਿਆਂ 'ਚ ਕਤਲੇਆਮ ਹੋਇਆ। ਇਹ ਸਾਰੀਆਂ ਕਾਨੂੰਨ ਤੋਂ ਉਲਟ ਗੱਲਾਂ ਨੇ, ਮਨੁੱਖੀ ਅਧਿਕਾਰਾਂ ਤੋਂ ਉਲਟ ਗੱਲਾਂ ਨੇ। ਫਿਰ ਬੇਅੰਤਾ ਬੁੱਚੜ ਆ ਗਿਆ, ਕੇਪੀਐਸ ਗਿੱਲ ਆ ਗਿਆ, ਜੋ ਕੁਝ ਹੋ ਜਦ ਤੁਹਾਡੇ ਸਾਹਮਣੇ ਹੈ। ਤੁਹਾਡੇ ਜਥੇਦਾਰ ਦਾ ਟੁਕੜਾ ਟੁਕੜਾ ਕੱਟ ਕੇ ਸਤਲੁਜ ਦਰਿਆ 'ਚ ਰੋੜਤਾ ਤੇ ਅੱਜ ਤੱਕ ਪੁਲਿਸ ਦਾ ਰਿਕਾਰਡ ਕਹਿੰਦਾ ਹੈ ਕਿ ਜਥੇਦਾਰ ਕਾਉਂਕੇ ਸਾਹਿਬ ਦਾ ਕੋਈ ਪਤਾ ਨਹੀਂ ਕਿੱਥੇ ਗਏ, ਜਾਣਾ ਕਿੱਥੇ ਹੈ। ਅੱਧ ਮੋਇਆ ਤਾਂ ਕੀਤਾ, ਉਹਦੀ ਮਿਸਿਸ ਰੋਜ਼ ਰੋਟੀ ਦੇਣ ਜਾਂਦੀ ਸੀ, ਜਾ ਕੇ ਪੁੱਛ ਲਓ, ਹਜੇ ਵੀ ਜਿਉਂਦੇ ਨੇ, ਕਾਉਂਕੇ ਪਿੰਡ 'ਚ ਰਹਿੰਦੇ ਨੇ। ਉਸ ਤੋਂ ਬਾਅਦ ਇਹਨਾਂ ਲਾਸ਼ਾਂ ਦਾ ਹਿਸਾਬ ਕਰਨ ਲਈ ਇੱਕ ਵਕੀਲ ਆਇਆ 95 'ਚ, ਜਸਵੰਤ ਸਿੰਘ ਖਾਲੜਾ ਆਇਆ ਵਕੀਲ, ਮਨੁੱਖੀ ਅਧਿਕਾਰਾਂ ਦਾ ਅੱਜ ਦੇ ਯੁੱਗ ਦਾ ਪਿਤਾਮਾ ਪੰਜਾਬ ਦਾ। ਉਹ ਕਹਿੰਦਾ ਬਈ ਇਹ ਜਿਹੜੀਆਂ ਲਾਸ਼ਾਂ ਨੇ ਨਾ, ਇਹ ਅਣਪਛਾਤੀਆਂ ਨਹੀਂ ਹੈਗੀਆਂ, ਇਹਨਾਂ ਦੇ ਮਾਂ-ਬਾਪ, ਭੈਣਾਂ, ਭਰਾ, ਵਹੁਟੀਆਂ, ਬੱਚੇ ਜਿਉਂਦੇ ਨੇ ਪਿੰਡਾਂ 'ਚ। ਮੈਂ ਰਿਕਾਰਡ ਕੱਢ ਰਿਹਾ, 25,000 ਬੰਦੇ ਦਾ ਰਿਕਾਰਡ ਕੱਢਿਆ ਜਸਵੰਤ ਸਿੰਘ ਖਾਲੜੇ ਨੇ। ਆਖਰ ਬੇਅੰਤ ਸਿੰਘ ਦੀ ਸਰਕਾਰ ਨੇ, ਗਿੱਲ ਡੀਜੀਪੀ ਨੇ, ਕੇਪੀਐਸ ਗਿੱਲ ਨੇ ਕਹਿੰਦਾ ਖਾਲੜਾ ਇਹ ਕੰਮ ਬੰਦ ਕਰ ਦੇ, ਨਹੀਂ ਤਾਂ ਕੱਲ੍ਹ ਤੂੰ ਵੀ ਲਾਸ਼ ਬਣ ਜਾਏਗਾ। ਤੇ ਉਹ ਹੋਇਆ। ਆਪਣੀ ਕੁਆਲਿਸ ਗੱਡੀ ਆਪਣੇ ਘਰ ਦੇ ਬਾਹਰ ਧੋ ਰਿਹਾ ਸੀ, ਪੁਲਿਸ ਚੁੱਕ ਕੇ ਲੈ ਗਈ। ਅੱਜ ਤੱਕ ਨਹੀਂ ਪਤਾ ਜਸਵੰਤ ਸਿੰਘ ਖਾਲੜਾ ਕਿੱਥੇ ਹੈ। ਉਹਦੀ ਮਿਸਿਸ ਖਡੂਰ ਸਾਹਿਬ ਵਾਲਿਆਂ ਨੇ ਪਿਛਲੀ ਵਾਰੀ ਹਰਾਤੀ, ਜਿਹਨੇ 25,000 ਲਾਸ਼ਾਂ ਕੱਢੀਆਂ। ਅੱਜ ਤੁਸੀਂ ਗੱਲ ਕਰਦੇ ਹੋ ਨਾ ਇਹ ਆਪਣਾ ਅੰਮ੍ਰਿਤਪਾਲ ਸਿੰਘ ਜੀ ਦੀਆਂ, ਠੀਕ ਹੈ, ਕੌਮ ਨਾਲ ਖੜ੍ਹੀ ਹੈ, ਅਸੀਂ ਆਪਣੇ ਬੰਦੇ ਵਾਪਸ ਲਏ ਨੇ, ਅਸੀਂ ਚਾਹੁੰਦੇ ਹਾਂ ਭਾਈ ਸਾਹਿਬ ਜਿੱਤਣ, ਪਰ ਇਹਨਾਂ ਲੋਕਾਂ ਨੇ ਜਿਹੜੇ ਬਾਦਲ ਬੂਦਲ ਨੇ ਆਪਣੇ ਬੰਦੇ ਖੜ੍ਹਾ ਕੇ ਰੱਖੇ ਹੋਏ ਨੇ। ਤੁਸੀਂ ਪਿਛਲੇ ਸਾਲ ਦਾ ਰਿਕਾਰਡ ਦੇਖੋ, ਬੀਬੀ ਖਾਲੜਾ, ਜਸਵੰਤ ਸਿੰਘ ਖਾਲੜਾ ਦੀ ਧਰਮ ਸੁਪਤਨੀ ਜਿਹੜੀ ਲਗਾਤਾਰ ਤੁਰੀ ਆ ਰਹੀ ਆ 95 ਤੋਂ ਲੈ ਕੇ ਅੱਜ ਤੱਕ, ਬੀਬੀ ਜਗੀਰ ਕੌਰ ਖੜਾ ਕੇ ਐਸੀ ਖੇਡ ਖਰਾਬ ਕੀਤੀ, ਬੀਬੀ ਜੀ ਹਰਾਤੇ। ਅੱਜ ਅਸੀਂ ਬਹੁਤ ਚੁਕੰਨੇ ਹੋ ਕੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਖਡੂਰ ਸਾਹਿਬ ਸੁਨੇਹੇ ਭੇਜੋ ਬਈ ਇੱਕ ਰੱਤੀ ਭਰ ਵੀ ਨਾ ਢਿੱਲ ਨਾ ਵਰਤ ਲਿਓ, ਨਹੀਂ ਤਾਂ ਪੰਜਾਬ ਤੇ ਕੌਮ ਹਾਰ ਜੂਗੀ, ਬੜਾ ਲੱਕ ਟੁੱਟ ਜੂਗਾ ਸਾਡਾ। ਸੋ ਉਹ ਗੱਲ ਜਿਹੜੀ ਹੈ, ਮੈਂ 95 ਤੋਂ ਫਿਰ ਆ ਗਿਆ 97, ਇਹ ਕਹਿ ਕੇ ਮੈਂ ਤੁਹਾਨੂੰ ਅਗਲੀ ਗੱਲ ਸਾਰੀ ਵਿੱਚੇ ਕਰ ਦੂੰਗਾ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਗੱਲ ਕੀਤੀ ਆ, ਕਤਲ ਹੋ ਗਏ, ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜ ਤੇ, ਇਹਨਾਂ ਹਾਲਾਤਾਂ ਵਿੱਚ ਇੱਕ ਨਾਅਰਾ ਮਾਰਿਆ ਬਾਦਲ ਨੇ 1997 ਚ ਵੀ ਮੈਨੂੰ ਚੀਫ ਮਿਨਿਸਟਰ ਬਣਾਓ, ਮੈਂ ਮੁੰਡੇ ਰਿਹਾ ਕਰ ਦੂੰਗਾ। ਗੱਲ ਹੈ 1997 ਦੀ। ਉਸ ਵਕਤ ਬੰਦੀ ਸਿੰਘਾਂ ਨੂੰ 2-2 ਸਾਲ ਹੋਏ ਸੀ, ਹਵਾਰਾ ਸਾਹਿਬ ਨੂੰ, ਭਿਉਰਾ ਸਾਹਿਬ ਨੂੰ, ਤਾਰਾ ਸਾਹਿਬ ਨੂੰ, ਹੋਰ ਸਾਥੀਆਂ ਨੂੰ 2-2 ਸਾਲ ਹੋਏ ਸੀ 97 ਚ, 95 ਚ ਫੜੇ ਗਏ ਸੀ, 96 ਚ। ਬਾਦਲ ਕਹਿੰਦਾ ਮੈਂ ਇੱਕ ਮਹੀਨੇ 'ਚ ਸਾਰੇ ਮੁੰਡੇ ਰਿਹਾ ਕਰ ਦਾਂਗਾ। 32 ਸਾਲ ਹੋ ਗਏ ਅੱਜ ਇਸ ਗੱਲ ਨੂੰ, ਉਹ ਅੱਜ ਵੀ ਬੰਦੀ ਸਿੰਘ ਨੇ, ਜਿਨ੍ਹਾਂ ਦੀ ਗੱਲ ਇਸ ਬੰਦੇ ਨੇ, ਇਸ ਪਾਰਟੀ ਨੇ 1997 ਚ ਕੀਤੀ ਸੀ, ਅੱਜ ਵੀ ਉਹ ਬੰਦੀ ਸਿੰਘ ਨੇ ਤੇ ਉਹਨਾਂ ਨੂੰ ਉਮਰਾਂ ਹੋ ਗਈਆਂ ਅੰਦਰ। ਕੋਈ ਕਾਨੂੰਨ ਨਹੀਂ ਕਹਿੰਦਾ ਕਿ 20 ਸਾਲ ਤੋਂ ਉੱਪਰ ਇੰਡੀਆ ਦੇ ਵਿੱਚ ਕਿਸੇ ਨੂੰ ਅੰਦਰ ਰੱਖਿਆ ਜਾ ਸਕਦਾ ਹੈ। ਠੀਕ ਆ, ਉਹਨਾਂ ਨੇ ਬੇਅੰਤ ਸਿੰਘ ਨੂੰ ਮਾਰਿਆ, ਉਹ ਕਹਿੰਦੇ ਨੇ ਮਾਰਿਆ, ਸਜ਼ਾ ਹੋ ਗਈ, ਸਜ਼ਾ ਭੁਗਤ ਲਈ, ਹੁਣ ਬਾਹਰ ਆ ਜਾਓ। ਆਹ ਨਾਲ ਬੈਠਾ ਸਾਡਾ ਗਿਆਨ ਸਿੰਘ ਲੀਲ, ਉਹਨੇ ਲੌਂਗੋਵਾਲ ਨੂੰ ਸੋਧਿਆ ਸੀ ਤੇ ਉਹ ਆਪਣੇ ਘਰੇ ਬੈਠਾ 14 ਸਾਲ ਕੱਟ ਕੇ ਆ ਗਿਆ। ਫਿਰ ਆਹ ਵਾਲੇ ਕਿਉਂ? ਅੰਮ੍ਰਿਤਪਾਲ ਨੂੰ ਤਾਂ ਅਜੇ ਸਾਲ ਹੋਇਆ, ਇਹਨਾਂ ਨੂੰ ਤਾਂ 32-32 ਸਾਲ ਹੋ ਗਏ। ਸਾਨੂੰ ਸਰਕਾਰਾਂ ਦੀਆਂ ਨੀਤਾਂ ਤੇ ਸ਼ੱਕ ਹੈ ਤੇ ਰਹਿਣਾ ਚਾਹੀਦਾ ਹੈ। ਉਹੀ ਬਾਦਲ ਅੱਜ ਫਿਰ ਕਹਿਣ ਲੱਗ ਗਿਆ ਵੀ ਮੈਂ ਬੰਦੀ ਸਿੰਘ ਰਿਹਾ ਕਰਾਂਗਾ। 32 ਸਾਲ ਚ ਤਿੰਨ ਵਾਰ ਸਰਕਾਰ ਬਣੀ, 97, 2007, 2012, 15 ਸਾਲ ਸਰਕਾਰ ਬਣੀ, ਅੱਜ ਫਿਰ ਕਹਿੰਦਾ ਮੈਂ ਬੰਦੀ ਸਿੰਘ ਰਿਹਾ ਕਰ ਦਾਂਗਾ। ਇਹ ਗੱਲ ਤੁਹਾਨੂੰ ਨੌਜਵਾਨਾਂ ਨੂੰ ਵਿਚਾਰਨੀ ਪਊਗੀ। ਮੈਂ ਲਾਸਟ ਗੱਲ ਕਹਿਣਾ, ਜਿਹੜਾ ਬੰਦਾ 1978 ਦੇ ਵਿੱਚ ਕਤਲੇਆਮ ਦਾ ਸਾਨੂੰ ਕੋਈ ਹਿਸਾਬ ਨਹੀਂ ਦੇ ਸਕਿਆ, ਉਹੀ ਬੰਦਾ ਪ੍ਰਕਾਸ਼ ਸਿੰਘ ਬਾਦਲ 2015 ਦੇ ਵਿੱਚ ਬਹਿਬਲ ਕਲਾਂ ਜਦੋਂ ਸ਼ਹੀਦੀ ਹੋਈ ਹੈ, ਉਹੀ ਬੰਦਾ ਫਿਰ ਚੀਫ ਮਿਨਿਸਟਰ ਹੈ ਤੇ ਸਿੱਖਾਂ ਦੀਆਂ ਸੜਕ ਦੇ ਉੱਤੇ ਲਾਸ਼ਾਂ ਪਈਆਂ ਨੇ। 78 ਵੀ ਆਪਣੇ ਮਨ 'ਚ ਰੱਖੋ, 2015 ਵੀ ਆਪਣੇ ਮਨ 'ਚ ਰੱਖੋ। ਤੇ ਪ੍ਰਕਾਸ਼ ਸਿੰਘ ਬਾਦਲ ਕਹਿ ਰਿਹਾ ਹੈ ਅਣਪਛਾਤੀ ਪੁਲਿਸ ਮਾਰ ਗਈ। ਕਦੇ ਪੁਲਿਸ ਅਣਪਛਾਤੀ ਨਹੀਂ ਹੋ ਸਕਦੀ। ਅਣਪਛਾਤਾ ਹੋ ਸਕਦਾ ਉਹ ਬੰਦਾ ਜਿਹੜਾ ਲੁਕ ਛਿਪ ਕੇ ਆਵੇ, ਕਿਸੇ ਨੂੰ ਮਾਰ ਦੇਵੇ, ਜਦ ਤੱਕ ਪੁਲਿਸ ਉਹਨੂੰ ਟਰੇਸ ਨਹੀਂ ਕਰੂਗੀ ਉਹ ਅਣਪਛਾਤਾ ਰਹਿ ਸਕਦਾ ਹੈ, ਪਰ ਜਦੋਂ ਪੁਲਿਸ ਨੇ ਟਰੇਸ ਕਰ ਲਿਆ ਉਹ ਪਛਾਤਾ ਹੋ ਜਾਂਦਾ। ਪਰ ਪ੍ਰਕਾਸ਼ ਸਿੰਘ ਬਾਦਲ ਨੇ ਪੁਲਿਸ ਨੂੰ ਵੀ ਅਣਪਛਾਤਾ ਕਿਹਾ ਕਿਉਂਕਿ ਆਪ ਫਸਦਾ ਸੀ।
ਇਹ ਜ਼ਰੂਰ ਹੈ ਕਿ 2015 ਵਾਲੇ ਪਾਪ ਤੋਂ ਬਾਅਦ ਉਹ ਫਿਰ ਪੰਜਾਬ ਦੇ ਵਿੱਚ ਰਾਜ 'ਚ ਨਹੀਂ ਆ ਸਕੇ। ਦੋ ਵਾਰ ਹਾਰੇ ਨੇ। ਉਹਨਾਂ ਨੂੰ ਐ ਸੀ ਵੀ ਇੱਕ ਵਾਰ ਹਾਰਾਂਗੇ, ਅਗਲੀ ਵਾਰ ਫਿਰ ਜਿੱਤ ਜਾਂਗੇ। ਜਿੰਨੀ 17 ਚ ਮਾੜੀ ਹੋਈ ਆ, ਉਸ ਤੋਂ ਚਾਰ ਗੁਣਾ ਵੱਧ ਮਾੜੀ ਉਹਨਾਂ ਦੀ 22 ਚ ਹੋਈ ਹੈ। ਹੁਣ ਵੀ ਉਹਨਾਂ ਨੂੰ ਪਤਾ ਸਾਡੇ ਹਾਲਾਤ ਕੀ ਨੇ, ਪਰ ਫਿਰ ਵੀ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਆਪਣਾ ਬੰਦਾ ਵਿਰਸਾ ਸਿੰਘ ਵਲਟੋਹਾ ਖੜਾਇਆ ਹੈ। ਇਹ ਗੱਲ ਸੋਚੋ, ਇਹ ਹਜੇ ਵੀ ਕੀ ਚਾਹੁੰਦੇ ਨੇ? ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦਾ ਬੰਦਾ, ਖਾਸ ਕਰ ਸਿੱਖ ਕੌਮ ਨਾਰਾਜ਼ ਹੋਊਗੀ, ਉਹ ਫਿਰ ਵੀ ਬੰਦਾ ਖੜਾ ਰਹੇ ਨੇ। ਇਹਦਾ ਮਤਲਬ ਹੈ ਪਿੱਛੇ ਕੋਈ ਡੂੰਘੀ ਸਾਜ਼ਿਸ਼ ਅੱਜ ਵੀ ਚੱਲ ਰਹੀ ਹੈ। ਇਹਦਾ ਜਵਾਬ ਤੁਹਾਡੀਆਂ ਵੋਟਾਂ ਨੇ ਦੇਣਾ ਹੈ। ਪਰ ਸਾਰੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ। ਇਹ ਗੱਲ 47 ਸਾਲ ਦੀ ਹੈ। ਅੱਜ 47ਵਾਂ ਸਾਲ ਚੱਲ ਰਿਹਾ 78 ਨੂੰ। ਵਿੱਚੇ ਕਾਂਗਰਸ ਆ ਗਈ, ਵਿੱਚੇ ਭਾਜਪਾ ਇਹਨਾਂ ਦੇ ਪਿੱਛੇ ਬੈਠੀ ਹੈ। ਜੋ ਬਾਦਲ ਤੇ ਕਾਂਗਰਸ ਕਰਨਾ ਚਾਹੁੰਦਾ ਹੈ, ਕਰਵਾਉਣ ਵਾਲੀ ਭਾਜਪਾ ਨਾਲ ਬੈਠੀ ਹੈ। ਕਿਉਂ? ਲਾਲ ਕਿਸ਼ਨ ਅਡਵਾਨੀ ਨੇ ਇੱਕ ਕਿਤਾਬ ਲਿਖੀ ਹੈ, ਮਾਈ ਕੰਟਰੀ ਮਾਈ ਲਾਈਫ। ਉਸ ਕਿਤਾਬ 'ਚ ਅਡਵਾਨੀ, ਜਿਹੜਾ ਬੀਜੇਪੀ ਦਾ ਵੱਡਾ ਲੀਡਰ ਹੈ, Deputy Prime Minister of India ਰਹਿ ਚੁੱਕਾ ਹੈ, ਉਹ ਲਿਖਦਾ ਹੈ ਕਿ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਝਿਜਕਦੀ ਸੀ, ਅਸੀਂ ਉਹਨੂੰ ਉਤਸ਼ਾਹਤ ਕਰਕੇ ਹਮਲਾ ਕਰਵਾਇਆ। ਇਹ ਉਹਦੀ ਕਿਤਾਬ ਕਹਿੰਦੀ ਹੈ। ਤੇ ਉਹੀ ਕਿਤਾਬ ਅਗਲੇ ਪੰਨੇ ਤੇ ਕਹਿੰਦੀ ਹੈ ਕਿ ਦਰਬਾਰ ਸਾਹਿਬ ਨੂੰ ਤਾਂ ਢਾਉਣਾ ਪਿਆ, ਅਡਵਾਨੀ ਕਹਿੰਦਾ ਹੈ, ਸਾਰੇ ਪੜ੍ਹਿਓ ਬੱਚੇ, ਅਡਵਾਨੀ ਕਹਿੰਦਾ ਦਰਬਾਰ ਸਾਹਿਬ ਨੂੰ ਤਾਂ ਢਾਉਣਾ ਪਿਆ, ਉੱਥੇ ਮਹਿਖਾਸੁਰ ਦੈਂਤ ਬੈਠਾ ਸੀ। ਤੁਹਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਉਹ ਮਹਿਖਾਸੁਰ ਦੈਂਤ ਕਹਿੰਦਾ। ਕਿਤਾਬ ਲਿਖਿਆ ਹੋਇਆ, ਇਹ ਤਾਂ ਮਿਟ ਨਹੀਂ ਸਕਦਾ। ਉਹਨੇ ਆਪ ਲਿਖੀ ਹੈ ਕਿਤਾਬ। ਉਹਦੀ ਮਾਈ ਆਰਟ, ਉਹਦਾ ਨਾਂ ਹੈ ਕਿਤਾਬ ਦਾ ਮਾਈ ਕੰਟਰੀ ਮਾਈ ਲਾਈਫ। ਅਸਲ ਵਿੱਚ ਉਹਨੇ ਆਪਣੀ ਆਟੋਬਾਇਓਗ੍ਰਾਫੀ ਲਿਖੀ ਹੈ, ਆਪਣੀ ਜੀਵਨ ਕਥਾ ਲਿਖੀ ਹੈ, ਉਹਦੇ ਵਿੱਚ ਇਹ ਗੱਲਾਂ ਲਿਖਦਾ ਹੈ। ਸੋ ਹੁਣ 22 ਆ ਗਿਆ। 22 ਵਾਲਾ ਜਿਹੜਾ ਹੈਗਾ, ਜਿਹੜਾ 92 ਐਮਐਲਏ ਆਪਾਂ ਜਿਤਾ ਕੇ ਦਿੱਤੇ ਨੇ, ਉਹ ਤਾਂ ਉਹਨਾਂ ਤੋਂ ਤਿੰਨਾਂ ਤੋਂ ਉੱਪਰ ਹੋ ਗਿਆ। ਡਿਬਰੂਗੜ੍ਹ ਤਾਂ ਉਹਦੇ ਆਰਡਰ ਨੇ ਭੇਜੇ ਨੇ। ਜੇ ਨਜਾਇਜ਼ ਸ਼ਰਾਬ, ਹੁਣ ਸੰਗਰੂਰ 'ਚ ਬੰਦੇ ਮਰ ਗਏ, ਅਮਨ ਅਰੋੜਾ ਉਹਦਾ ਮਿਨਿਸਟਰ ਹੈ, ਉਹਨੂੰ ਪੁੱਛਿਆ, ਭਾਈ ਸ਼ਰਾਬ ਵਾਲਿਆਂ ਨੂੰ ਤੁਸੀਂ ਮੁਆਵਜ਼ਾ ਦਿਓਗੇ? ਹੁਣ ਤਾਂ ਬੰਦੇ ਮਰ ਗਏ, ਉਹਨਾਂ ਦੇ ਪਰਿਵਾਰ ਰੁਲ ਜਾਣਗੇ। ਕਹਿੰਦਾ ਜੇ ਠੇਕੇ ਤੋਂ ਲੈ ਕੇ ਪੀਤੀ ਹੁੰਦੀ ਫਿਰ ਤਾਂ ਦੇ ਦਿੰਦੇ। ਜੇ ਠੇਕੇ ਤੋਂ ਲੈ ਕੇ ਪੀਣ ਵਾਲੀ ਗੱਲ ਤੁਸੀਂ ਕਰਦੇ ਹੋ, ਤੇ ਜਿਹੜਾ ਲਾਅ ਐਂਡ ਆਰਡਰ ਹੈ ਵੀ ਉਸ ਘਰ 'ਚ ਜਾਂ ਉਸ ਘਰ ਜਾਂ ਉਸ ਘਰ 'ਚ ਸ਼ਰਾਬ ਦੀ ਫੈਕਟਰੀ ਬਣ ਰਹੀ ਹੈ, ਇਹ ਜ਼ਿੰਮੇਵਾਰੀ ਕਿਹਦੀ ਹੈ? ਜੇ ਠੇਕੇ ਦੀ ਜ਼ਿੰਮੇਵਾਰੀ ਸਰਕਾਰ ਦੀ ਹੈ, ਜੇ ਨਜਾਇਜ਼ ਸ਼ਰਾਬ ਬਣ ਰਹੀ ਹੈ ਤੇ ਲੋਕ ਉਹ ਪੀ ਕੇ ਮਰ ਰਹੇ ਨੇ, ਫਿਰ ਇਹ ਜ਼ਿੰਮੇਵਾਰੀ ਕਿਹਦੀ ਹੈ?
ਮਿਨਿਸਟਰ ਕਹਿ ਰਿਹਾ, ਨਾਲੇ ਆ ਸੁਨਾਮ ਦਾ ਕੈਬਨਿਟ ਮਿਨਿਸਟਰ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦਾ ਤੱਤ ਸਾਰ ਇਹ ਹੈ, ਤੁਹਾਨੂੰ ਪੰਜਾਬੀਆਂ ਨੂੰ, ਤੁਹਾਨੂੰ ਸਿੱਖਾਂ ਨੂੰ ਆਪਣੀ ਲੜਾਈ ਆਪ ਲੜਨੀ ਪੈਂਦੀ ਹੈ, ਲੜਨੀ ਪਏਗੀ। ਇਹਨਾਂ ਲੋਕਾਂ ਦੇ ਭੁਲੇਖਿਆਂ ਚੋਂ ਬਾਹਰ ਨਿਕਲ ਕੇ ਤੁਹਾਨੂੰ ਵੋਟ ਰਾਹੀਂ ਐਸੀ ਧਿਰ ਦਿੱਲੀ ਭੇਜਣੀ ਪਏਗੀ ਜਿਹੜੀ 40 ਸਾਲ ਤੋਂ ਨਾ ਵਿਕੀ ਹੈ, ਨਾ ਝੁਕੀ ਹੈ ਤੇ ਨਾ ਦਲ ਬਦਲੀ ਕੀਤੀ ਹੈ ਤੇ ਨਾ ਘਰੇ ਬੈਠੇ ਆ। ਉਹ ਅਸੀਂ ਆ, ਤੁਹਾਡੇ ਭਰਾ, ਤੁਹਾਡੇ ਪਿਓ ਸਮਾਨ ਹੋ ਸਕਦੇ ਆ, ਭਰਾ ਸਮਾਨ ਹੋ ਸਕਦੇ ਆ, ਕਿਸੇ ਦੇ ਬੱਚੇ ਵੀ ਹੋ ਸਕਦੇ ਆ। ਅਸੀਂ ਬਿਨਾਂ ਸ਼ੱਕ, ਮੈਨੂੰ ਤਾਂ 44ਵਾਂ ਸਾਲ, ਪਰ 40 ਸਾਲ ਦਾ ਤਾਂ ਸਾਡਾ ਸਾਰਿਆਂ ਦਾ ਇਤਿਹਾਸ ਹੈ ਜਿਹੜੇ ਸਾਡੇ ਨਾਲ ਚੱਲ ਰਹੇ ਨੇ। ਮਾਨ ਸਾਹਿਬ, ਚਲੋ ਮਾਨ ਸਾਹਿਬ ਬਹੁਤ ਪੁਰਾਣੇ ਨੇ, ਪਰ ਦੁਨੀਆ ਵਿੱਚ ਉਹ 84 ਚ ਆਏ ਨੇ। 84 ਤੋਂ ਲੈ ਕੇ ਅੱਜ 40 ਸਾਲ ਬਣਦੇ, 24 ਚੱਲ ਰਿਹਾ ਹੈ। ਅਗਲੇ ਮਹੀਨੇ ਜੂਨ ਦਾ ਮਹੀਨਾ ਹੈ ਤੇ 40 ਸਾਲ ਪੂਰੇ ਹੋ ਜਾਣਗੇ ਦਰਬਾਰ ਸਾਹਿਬ ਤੇ ਹਮਲੇ ਨੂੰ। 40 ਸਾਲ ਅਸੀਂ, ਤੁਸੀਂ ਸਾਰੀਆਂ ਗੱਲਾਂ ਤੋਂ ਉੱਪਰ ਇੱਕ ਗੱਲ ਮੰਨੋ, ਆਪ ਪਰਖੋ ਕਿ ਇੱਕ ਧਿਰ ਹੈ ਪੰਜਾਬ ਦੀ ShiromaniAkaliDal Amritsar, ਜਿਹਨੇ ਇਲੈਕਸ਼ਨਾਂ ਤਾਂ ਲੜੀਆਂ ਨੇ ਪਰ ਇਲੈਕਸ਼ਨਾਂ 'ਚ ਨਸ਼ਾ ਨਹੀਂ ਕਦੇ ਦਿੱਤਾ, ਬਾਕੀ ਸਭ ਨੇ ਦਿੱਤਾ। ਤੁਸੀਂ ਪਰਖ ਕੇ ਦੇਖ ਲਓ, ਕਾਂਗਰਸ ਨੇ ਘੱਟ ਨਹੀਂ ਕੀਤੀ, ਬਾਦਲਾਂ ਨੇ ਘੱਟ ਨਹੀਂ ਕੀਤੀ, ਬੀਜੇਪੀ ਦਾ ਜਿੱਥੇ ਵੱਸ ਚੱਲਿਆ ਉਹਨੇ ਘੱਟ ਨਹੀਂ ਕੀਤੀ, ਆਪ ਨੇ ਘੱਟ ਨਹੀਂ ਕੀਤੀ। ਪਰ ਇੱਕ ਸਿਮਰਨਜੀਤ ਸਿੰਘ ਮਾਨ ਭਾਵੇਂ ਰੈਲੀਆਂ ਕਰੀਏ, ਚਾਹੇ ਇਲੈਕਸ਼ਨਾਂ ਲੜੀਏ, ਚਾਹੇ ਧਰਨੇ ਲਾਈਏ, ਪਰ ਕਦੇ ਇਹ ਕਹਿ ਕੇ ਨਹੀਂ ਲੈ ਕੇ ਗਏ ਕਿਸੇ ਨੂੰ ਬੱਸ 'ਚ ਵੀ ਆ ਜਾ ਤੈਨੂੰ ਆਉਂਦੇ ਵੇ ਸ਼ਰਾਬ ਦੇ ਦਾਂਗੇ, ਪੇਟੀ ਤੇਰੀ ਬੱਸ 'ਚ ਰੱਖ ਦਾਂਗੇ, ਇਹ ਕਦੇ ਨਹੀਂ ਕਿਹਾ। ਫਿਰ ਵੀ 40 ਸਾਲ ਤੋਂ ਨੰਗੇ ਧੜ ਤੁਰੇ ਆਉਂਦੇ ਆ, ਕਾਹਦੇ ਲਈ? ਪੰਜਾਬ ਖਾਤਰ, ਸਿੱਖ ਕੌਮ ਖਾਤਰ। ਇਹ ਸਾਰੀਆਂ ਗੱਲਾਂ ਵਿਚਾਰ ਕੇ ਜੇ ਨੌਜਵਾਨੋ, ਮੇਰੇ ਬੱਚਿਓ, ਤੁਹਾਡੇ ਮਨ 'ਚ ਇਹ ਗੱਲਾਂ ਆਈਆਂ, ਤੁਹਾਨੂੰ ਠੀਕ ਲੱਗੀਆਂ, ਤਾਂ ਫਿਰ ਅੱਜ ਤੋਂ ਹੀ ਕਮਰ ਕੱਸੇ ਕਰ ਲਓ। ਜਿੱਥੇ ਕਿਤੇ ਵੀ ਤੁਹਾਡੀ ਵਾਕਫੀਅਤ ਆ ਸਾਰੇ ਪੰਜਾਬ 'ਚ, ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਸਾਰੇ ਪੰਜਾਬ 'ਚ ਸਾਡਾ ਚੋਣ ਨਿਸ਼ਾਨ ਬਾਲਟੀ ਹੈ, ਸਿਮਰਨਜੀਤ ਸਿੰਘ ਮਾਨ ਸਮੇਤ। ਸਿਰਫ ਇੱਕ ਥਾਂ ਹੈ ਖਡੂਰ ਸਾਹਿਬ, ਉੱਥੇ ਸਾਡਾ ਨਿਸ਼ਾਨ ਮਾਈਕ ਹੈ, ਜਿਹਨੂੰ ਆਪਾਂ ਕੀ ਮਾਈਕ ਕਹਿੰਦੇ ਆ, ਕੀ ਕਹਿੰਦੇ ਆ ਆਪਾਂ ਪੰਜਾਬੀ 'ਚ? ਮਾਈਕ ਹੀ ਕਹਿੰਦੇ ਜਿੱਥੇ ਬੋਲਦੇ ਹਾਂ ਆਪਾਂ, ਮਾਈਕ ਹੀ ਹੁੰਦਾ ਉਹ ਅੰਗਰੇਜ਼ੀ 'ਚ ਵੈਸੇ ਮਾਈਕ ਜਿਹੜਾ ਵੀ ਉਹ ਹੁੰਦਾ ਮਾਈਕ ਆਪਣਾ, ਉਹ ਨਿਸ਼ਾਨ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ। ਸਾਡਾ ਸਾਰਿਆਂ ਦਾ, ਬਾਕੀਆਂ ਦਾ 12 ਦਾ 12, 13 MP ਨੇ ਸਾਰੇ, 13 ਇਸ ਵਾਰ ਖੜੇ ਕੀਤੇ ਨੇ। ਇੱਕ ਦਾ ਮਾਈਕ ਹੈ, 12 ਦਾ ਬਾਲਟੀ ਹੈ, ਮੇਰੀ ਵੀ ਬਾਲਟੀ ਹੈ। ਸਾਰੇ ਬਾਲਟੀਆਂ ਵਿੱਚ ਹੁਣ ਭਰ ਦਿਓ ਜੇ ਤੁਸੀਂ ਠੀਕ ਸਮਝਦੇ ਹੋ, ਨਹੀਂ ਤਾਂ ਤੁਸੀਂ ਮਾਲਕ ਹੋ, ਜਿਵੇਂ ਚਾਹੇ ਉਦੋਂ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।